ਇਸ ਵੀਡੀਓ ਨੂੰ ਉਹੀ ਸ਼ੇਅਰ ਕਰੂਗਾ ਜਿਹੜਾ ਚਾਹੁੰਦਾ ਹੈ ਕਿ ਚੱਲ ਮੇਰੇ ਕਰਕੇ, ਇਸ ਵੀਡੀਓ ਦੇ ਕਰਕੇ ਕਿਸੇ ਦੇ ਘਰ ਦਾ ਬਚਾਅ ਹੋ ਜਾਵੇ, ਕਿਸੇ ਦਾ ਘਰ ਉਜੜਨ ਤੋਂ ਬਚ ਜਾਵੇ। ਹੁਣ ਤੁਸੀਂ ਕਹੋਗੇ ਮੈਂ ਇਦਾਂ ਕਿਉਂ ਬੋਲਦਾ ਪਿਆ, ਮੇਰਾ ਕਾਰਨ ਕੀ ਇਦਾਂ ਬੋਲਣ ਦਾ? ਤਾਂ ਦੇਖੋ, ਅੱਜ ਕੱਲ ਇਹ ਜਨਾਨੀਆਂ, ਤੁਹਾਨੂੰ ਪਤਾ ਬਾਰਿਸ਼ਾਂ ਦਾ ਮੌਸਮ ਚੱਲਦਾ, ਘਰਾਂ ਦੇ ਵਿੱਚ ਛਿਪਕਲੀਆਂ ਕਿੰਨੀਆਂ ਹੁੰਦੀਆਂ ਨੇ। ਖਾਸ ਕਰ ਜਨਾਨੀਆਂ ਕੀ ਕਰਦੀਆਂ ਨੇ, ਘਰ ਦੇ ਵਿੱਚ ਜਦੋਂ ਵੀ ਕੋਈ ਰੋਟੀ ਬਣਾਉਂਦੀਆਂ ਹਨ ਜਾਂ ਸਬਜ਼ੀ ਬਣਾਉਂਦੀਆਂ ਹਨ ਤਾਂ ਕੀ ਕਰਦੀਆਂ ਨੇ, ਇੱਧਰ ਉੱਧਰ ਚਲੀਆਂ ਜਾਂਦੀਆਂ ਨੇ ਤੇ ਸਬਜ਼ੀ ਵੀ ਨੰਗੀ ਪਈ ਹੁੰਦੀ ਹੈ ਤੇ ਆਟਾ ਵੀ ਨੰਗਾ ਪਿਆ ਹੁੰਦਾ। ਆ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿਸ ਤਰ੍ਹਾਂ ਛਿਪਕਲੀ ਆਟੇ ਦੇ ਵਿੱਚ ਮੂੰਹ ਮਾਰਦੀ ਪਈ ਹੈ। ਤੁਹਾਨੂੰ ਪਤਾ ਛਿਪਕਲੀ ਦੇ ਮੂੰਹ ਦੇ ਅੰਦਰ ਜਿਹੜੀ ਲਾਰ ਹੁੰਦੀ ਹੈ, ਉਸ ਦੇ ਵਿੱਚ ਕਿੱਡਾ ਖਤਰਨਾਕ ਕੈਮੀਕਲ ਹੁੰਦਾ। ਜੇ ਬੰਦੇ ਦੇ ਸਰੀਰ ਦੇ ਅੰਦਰ ਚਲਾ ਜਾਵੇ ਤਾਂ ਬੰਦੇ ਦੇ ਸਰੀਰ ਦੇ ਅੰਦਰ ਕਿੰਨੇ ਹਾਨੀਕਾਰਕ ਤੱਤਵ ਪੈਦਾ ਕਰਦਾ ਹੈ ਤੇ ਬੰਦੇ ਦੀ ਜਾਨ ਵੀ ਜਾ ਸਕਦੀ ਹੈ। ਆ ਦੂਜੀ ਵੀਡੀਓ ਦੇ ਵਿੱਚ ਵੀ ਦੇਖ ਲਓ, ਜਿੱਦਾਂ ਆਪਾਂ ਬੁਰਸ਼ ਨੰਗੇ ਛੱਡੇ ਹੁੰਦੇ ਹਨ ਤੇ ਛਿਪਕਲੀਆਂ ਦੇ ਮੌਸਮ ਦੇ ਵਿੱਚ, ਬਾਰਿਸ਼ ਦੇ ਮੌਸਮ ਦੇ ਵਿੱਚ ਦੇਖੋ ਕਿਸ ਤਰ੍ਹਾਂ ਛਿਪਕਲੀਆਂ ਬੁਰਸ਼ ਨੂੰ ਮੂੰਹ ਲਗਾ ਰਹੀਆਂ ਨੇ। ਦੋਸਤੋ ਯਾਰੀ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਆ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਖਾਸ ਕਰਕੇ ਧਿਆਨ ਜ਼ਰੂਰ ਰੱਖੋ, ਭਾਂਡਿਆਂ ਨੂੰ ਢੱਕ ਕੇ ਰੱਖੋ ਤੇ ਜਿਹੜਾ ਤੁਸੀਂ ਬਰੱਸ਼ ਕਰਦੇ ਹੋ ਉਹਨਾਂ ਨੂੰ ਵੀ ਕਿਸੇ ਤਰੀਕੇ ਨਾਲ ਢੱਕ ਕੇ ਰੱਖੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਕਰਕੇ ਵੀ ਕਿਸੇ ਦੀ ਜਾਨ ਬਚ ਜਾਵੇ। ਧੰਨਵਾਦ।